ਹਾਂਜੀ, ਮੈਂ ਮਿਸਟਰ ਆਤਮਾ ਸਿੰਘ, ਜੋ ਕਿ ਜਸਮਾ ਵੈਲਨੈਸ ਵਿੱਚ ਮੈਂ ਬਹੁਤ ਹੀ ਦੋ ਤਿੰਨ ਮਹੀਨੇ ਤੋਂ ਕੰਮ ਕਰ ਰਿਹਾ ਹਾਂ, ਤਾਂ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਇੱਕ ਨਵੇਂ ਹੀ ਰਿਜ਼ਲਟ ਦੇ ਨਾਲ ਤੁਹਾਨੂੰ ਹੋਰ ਮਿਲਾਉਣ ਜਾ ਰਹੇ ਹਾਂ, ਜੋ ਕਿ ਗੁਰਜੰਟ ਸਿੰਘ ਗੁਰਜੰਟ ਸਿੰਘ ਤਲਵੰਡੀ ਤੋਂ ਸੀ। ਉਹਨਾਂ ਨੇ ਬਾਈ ਹਰਵੰਸ ਸਿੰਘ ਨੂੰ ਮਿਲਾਇਆ, ਜੋ ਇਹਨਾਂ ਦੀ ਵਾਈਫ ਦੀ ਇੰਟਰਨਲ ਪ੍ਰੋਬਲਮ ਸੀਗੀ, ਉਹਨਾਂ ਦੀ ਵਾਈਫ ਦੀ ਇੰਟਰਨਲ ਪ੍ਰੋਬਲਮ ਸੀਗੀ, ਉਹਨਾਂ ਨੂੰ ਭਾਰ ਪੈਂਦਾ ਸੀਗਾ, ਤਾਂ ਟਰੂਬੋਮੈਨ, ਇੱਕ ਕੇਸਰ, ਇੱਕ ਵੈਲਨਟ ਦਿੱਤਾ ਸੀਗਾ। ਤਾਂ ਅੱਜ ਉਹਨਾਂ ਦੇ ਜ਼ੁਬਾਨੀ ਸੁਣਦੇ ਆ ਉਹਨਾਂ ਨੂੰ ਕੀ ਰਿਜ਼ਲਟ ਮਿਲਿਆ। ਹਾਂਜੀ
ਦੇਖੋ ਜੀ, ਮੈਂ ਪਹਿਲਾਂ ਦਵਾਈਆਂ ਚੁੱਕੀਆਂ ਬਹੁਤ ਲੈ ਚੁੱਕਿਆ ਗਾ। ਜੋ ਮੇਰਾ ਭਾਈ ਖੜਾ ਹੈ, ਚਾਚੇ ਦਾ ਪੁੱਤ ਵੀ ਹੈ, ਇਹਨੇ ਮੈਨੂੰ ਕਹਿੰਦਾ ਵੀ ਇੱਧਰੋਂ ਦਵਾਈ ਲੈ ਤੂੰ। ਇਹਨਾਂ ਨੂੰ ਰਿਜ਼ਲਟ ਆਪਦੀ ਢੂਹੀ ਦੇ ਮਿਲੇ ਸੀਗੇ। ਮੈਨੂੰ ਜ਼ੋਰ ਲਾ ਕੇ ਇਹਨੇ ਜੋੜਿਆ, ਕਹਿੰਦਾ ਵੀ ਐਂ ਕਰਕੇ ਐਂ ਕਰ। ਮੈਂ ਕਿਹਾ ਵੀ ਠੀਕ ਹੈ। ਪਹਿਲਾਂ ਤਾਂ ਮੈਂ ਪੰਦਰਾਂ ਵੀਹ ਦਿਨ ਤੁਹਾਨੂੰ ਰਾਹ ਨਹੀਂ ਦਿੱਤਾ, ਨਾ ਹੀ ਦਿੱਤਾ ਸੀਗਾ।
ਠੀਕ ਹੈ, ਠੀਕ ਹੈ।
ਜਦੋਂ ਮੈਂ ਰਾਹ ਦਿੱਤਾ, ਫਿਰ ਮੈਂ ਪੈਸੇ ਲੈ ਕੇ ਆਇਆ ਘਰੋਂ, ਇੱਥੋਂ ਮੈਂ ਦਵਾਈ ਲੈ ਕੇ ਗਿਆ।
ਠੀਕ ਹੈ।
ਮੇਰੇ ਘਰ ਵਾਲੀ ਨੂੰ ਭਾਰ ਦੀ ਸ਼ਿਕਾਇਤ ਸੀ ਘੱਟੋ ਘੱਟ ਵੀਹ ਸਾਲ ਦੀ।
ਠੀਕ ਹੈ।
ਪਾਣੀ ਦੀ ਸ਼ਿਕਾਇਤ ਸੀਗੀ, ਉਹ ਪਾਣੀ ਵੀ ਖਤਮ ਹੋ ਗਿਆ, ਭਾਰ ਵੀ ਖਤਮ ਹੋ ਚੁੱਕਿਆ।
ਠੀਕ ਹੈ ਜੀ। ਤਾਂ ਇਹ ਸੀ ਜੀ ਹਰਵੰਸ ਸਿੰਘ, ਇਹਨਾਂ ਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੇ। ਤਾਂ ਅੱਗੇ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਡਾਕਟਰ ਬਾਰੇ?
ਅੱਗੇ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਮੇਰੀ ਨਿਗਾਹ ਬਾਰੇ ਇਹਨਾਂ ਨੇ ਦੱਸਿਆ ਸੀਗਾ, ਮੈਨੂੰ ਕੁਛ ਕੁਛ ਫਰਕ ਪੈ ਚੁੱਕਿਆ। ਇਹਨਾਂ ਨੇ ਕਿਹਾ ਸੀ ਵੀ ਛੇ ਮਹੀਨੇ ਤੱਕ, ਮੈਂ ਕਹਿੰਦਾ ਮੇਰਾ ਸਾਲ ਨੂੰ ਪੈ ਜੇ ਫਰਕ, ਮੈਨੂੰ ਫਰਕ ਪੈ ਚੁੱਕਿਆ।
ਠੀਕ ਹੈ ਜੀ, ਧੰਨਵਾਦ ਜੀ।